ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਬੇਬੇ ਉਂਝ ਤਾਂ ਸਾਨੂੰ ਵੇਖ-ਵੇਖ ਫੁੱਲੀ ਨਾ ਸਮਾਉਂਦੀ, ਪਰ ਇਹ ਵੀ ਸੱਚ ਸੀ ਕਿ ਆਪਣੇ ਪੁੱਤਾਂ ਦੀ ਕਬੀਲਦਾਰੀ ਦੀ ਭਾਰੀ ਪੰਡ ਵੇਖ ਫਿਕਰਾਂ ਦੀਆਂ ਤੰਦਾਂ ਵਿੱਚ ਦਿਨੋਂ ਦਿਨ ਉਲਝਦੀ ਜਾ ਰਹੀ ਸੀ। ਹਰਜੋਤ ਚਾਚੇ ਨੇ ਤਾਂ ਬਾਹਰ ਜਾ ਕੇ ਮੁੜ ਕਦੀ ਬਾਤ ਵੀ ਨਾ ਪੁੱਛੀ। ਪੈਸਾ ਧੇਲਾ ਭੇਜਣਾ ਤਾਂ ਇੱਕ ਪਾਸੇ ਰਿਹਾ। ਭਾਵੇਂ ਬੇਬੇ ਨੇ ਕਈ ਵਾਰ ਚਾਚੇ ਨੂੰ ਫੋਨ ਤੇ ਗੱਲਾਂ-ਗੱਲਾਂ ਵਿੱਚ ਸਮਝਾਇਆ ਵੀ ਆਪਣੇ ਵੱਡੇ ਵੀਰੇ ਦੀ ਕਬੀਲਦਾਰੀ ਨਜਿੱਠਣ ਲਈ ਉਸ ਨਾਲ ਖੜ੍ਹੇ, ਪਰ ਚਾਚਾ ਹਰ ਵਾਰ ਇੱਕੋ ਗੱਲ ਆਖ ਕੇ ਸਾਰ ਦਿੰਦਾ, ਮੈਂ ਤਾਂ ਆਪ ਇੱਥੇ ਬੜਾ ਔਖਾ, ਇੱਥੇ ਜੇ ਕਮਾਈ ਹੈ ਤਾਂ ਖਰਚੇ ਵੀ ਦੂਣੇ ਨੇ। ਦਿਨ ਰਾਤ ਅਸੀਂ ਦੋਵੇਂ ਨੱਠ ਭਜਾਈ ਕਰਦੇ ਹਾਂ ਤਾਂ ਜਾ ਕੇ ਘਰ ਦਾ ਤੋਰਾ ਤੁਰਦਾ। ਬਾਹਰਲੇ ਮੁਲਕ ਤਾਂ ਦੂਰੋਂ ਹੀ ਸੋਹਣੇ ਲੱਗਦੇ ਆ, ਇੱਥੇ ਆ ਕੇ ਪਤਾ ਲੱਗਦਾ ਵੀ ਕਮਾਈਆਂ ਕਿੰਜ ਹੁੰਦੀਆਂ। ਇਹ ਉਹੀ ਹਰਜੋਤ ਚਾਚਾ ਸੀ ਜਿਹੜਾ ਕਦੇ ਆਖਦਾ ਸੀ, ਮੁਸਕਾਨ ਤਾਂ ਮੇਰੀ ਜ਼ਿੰਮੇਵਾਰੀ ਹੈ, ਮੈਂ ਆਪੇ ਪੜ੍ਹਾ ਲਿਖਾ ਕੇ ਇਹਨੂੰ ਸੈੱਟ ਕਰੂੰ। ਤੁਸੀਂ ਇਹ ਸੋਚੋ ਕਿ ਤੁਹਾਡੇ ਦੋ ਹੀ ਜਵਾਕ ਨੇ, ਖੁਸ਼ੀ ਤੇ ਗੁਰਬਾਜ਼। ਮੇਰੀ ਵੀ ਚਾਚੇ ਨੂੰ ਚਾਅ ਨਾਲ ਚਾਚੂ ਚਾਚੂ ਕਰਦੀ ਦੀ ਜੀਭ ਨਹੀਂ ਸੀ ਥੱਕਦੀ। ਅੱਜ ਦੇਖੋ, ਮੇਰੇ ਬਾਹਰਲੇ ਮੁਲਕ ਵਸਦੇ ਚਾਚੇ ਨੂੰ ਮੇਰਾ ਚਿੱਤ ਚੇਤਾ ਵੀ ਨਹੀਂ। ਬੇਬੇ ਝੂਰਦੀ ਰਹਿੰਦੀ ਬਦਲੇ ਹੋਏ ਹਰਜੋਤ ਚਾਚੇ ਬਾਰੇ ਸੋਚ-ਸੋਚ ਕੇ। ਮੇਰਾ ਪਿਓ ਹਰੇਕ ਚੰਗੀ ਮਾੜੀ ਗੱਲ ਜਦੋਂ ਤੱਕ ਆਪਣੀ ਮਾਂ ਨਾਲ ਸਾਂਝੀ ਨਹੀਂ ਸੀ ਕਰਦਾ, ਉਹਨੂੰ ਚੈਨ ਕਿੱਥੇ। ਇੱਕ ਦਿਨ ਤੜਕੇ ਉੱਠ ਉਹ ਬੇਬੇ ਦੇ ਮੰਜੇ ਤੇ ਜਾ ਬੈਠਿਆ। ਡੈਡੀ ਜੀ ਨੇ ਜਿਹੜੀ ਗੱਲ ਬੇਬੇ ਨੂੰ ਦੱਸੀ, ਉਹ ਸੁਣ ਕੇ ਬੇਬੇ ਦੀਆਂ ਝੁਰੜੀਆਂ ਵਿੱਚੋਂ ਮੁਸਕਰਾਹਟ ਦੀਆਂ ਲਹਿਰਾਂ ਦੌੜਨ ਲੱਗੀਆਂ। ਬੇਬੇ, ਆਪਣੀ ਮੁਸਕਾਨ ਲਈ ਰਿਸ਼ਤਾ ਆਇਆ, ਇੱਕੋ ਇੱਕ ਮੁੰਡਾ, ਮੋਹਾਲੀ ਵਰਗੇ ਸ਼ਹਿਰ 'ਚ ਕਹਿੰਦੀ ਕਹਾਉਂਦੀ ਕੋਠੀ ਹੈ, ਮਾਂ ਜੰਗਲਾਤ ਮਹਿਕਮੇ ਵਿੱਚ ਆ ਤੇ ਪਿਓ ਵਕੀਲ, ਮੁੰਡਾ ਆਪ ਬੈਂਕ ਮੈਨੇਜਰ ਆ, ਹੋਰ ਭਲਾ ਆਪਾਂ ਨੂੰ ਕੀ ਚਾਹੀਦਾ। ਮੇਰੇ ਰਿਸ਼ਤੇ 'ਚ ਲੱਗਦੀ ਭੂਆ ਬੰਤੀ ਰਿਸ਼ਤਾ ਲੈ ਕੇ ਆਈ ਸੀ, ਪਰ ਮੈਂ ਰਿਸ਼ਤੇ ਲਈ ਹਾਲੇ ਤਿਆਰ ਨਹੀਂ ਸੀ, ਜਿਸ ਕਰਕੇ ਮੈਂ ਨਾਂਹ ਨੁੱਕਰ ਕਰ ਰਹੀ ਸਾਂ। ਮੈਂ ਜ਼ਿੰਦਗੀ 'ਚ ਕੁਝ ਬਣਨਾ ਚਾਹੁੰਦੀ ਸਾਂ। ਮੇਰੀਆਂ ਕੁਝ ਖਾਹਿਸ਼ਾਂ ਸਨ, ਕੁਝ ਸੁਪਨੇ ਸਨ ਕਿ ਮੈਂ ਆਪਣੇ ਪੈਰਾਂ ਤੇ ਖੜ੍ਹੀ ਹੋਵਾਂ, ਮੈਨੂੰ ਰੁਪਏ ਪੈਸੇ ਲਈ ਕਿਸੇ ਦਾ ਮੁਹਤਾਜ ਨਾ ਹੋਣਾ ਪਵੇ, ਮੈਂ ਇੰਨੀ ਕਾਬਲ ਬਣਾਂ ਕਿ ਆਪਣੀ ਜ਼ਿੰਦਗੀ ਦੇ ਕੁਝ ਫੈਸਲੇ ਖੁਦ ਕਰ ਸਕਾਂ। ਬੇਬੇ ਤਾਂ ਛੇਤੀ ਤੋਂ ਛੇਤੀ ਮੇਰਾ ਘਰ ਵਸਿਆ ਵੇਖਣਾ ਚਾਹੁੰਦੀ ਸੀ। ਉਸ ਦਾ ਕਹਿਣਾ ਸੀ ਕਿ ਅੱਜ ਕੱਲ੍ਹ ਵਧੀਆ ਮੁੰਡੇ ਤੇ ਘਰ-ਬਾਰ ਲੱਭਣਾ ਕੋਈ ਸੌਖਾ ਕੰਮ ਹੈ। ਉਹ ਤਾਂ ਦਿਨ ਰਾਤ ਬੰਤੀ ਭੂਆ ਦੇ ਗੁਣ ਗਾਉਂਦੀ ਨਹੀਂ ਸੀ ਥੱਕਦੀ। ਦੂਜੇ ਪਾਸੇ ਮੇਰੀ ਮਾਂ ਦਾ ਮਨ ਰਿਸ਼ਤੇ ਲਈ ਹਾਮੀ ਭਰਨ ਦੇ ਨਾਂ ਤੋਂ ਵੀ ਡਰਦਾ ਸੀ। ਉਹਨੇ ਆਪਣੇ ਮਨ ਦੀ ਗੱਲ ਬੇਬੇ ਨੂੰ ਵੀ ਕਹਿ ਸੁਣਾਈ, ਪਰ ਬੇਬੇ ਮੰਨਣ ਵਾਲੀ ਕਿੱਥੇ। ਆਖਣ ਲੱਗੀ, ਧੀਏ, ਧੀਆਂ ਨੂੰ ਕੌਣ ਰੋਕ ਸਕਿਆ ਹੈ? ਇੱਕ ਨਾ ਇੱਕ ਦਿਨ ਤਾਂ ਆਪਣੇ ਘਰੇ ਤੋਰਨੀਆਂ ਪੈਂਦੀਆਂ।
ਮਾਂ ਦਾ ਕਾਲਜਾ ਐਦਾਂ ਹੀ ਘਾਉ ਮਾਉ ਕਰਦਾ ਜਦੋਂ ਧੀਆਂ ਨੂੰ ਘਰੋਂ ਤੋਰਨ ਦੀ ਗੱਲ ਛਿੜਦੀ। ਤੂੰ ਘਬਰਾ ਨਾ, ਰੱਬ ਭਲੀ ਕਰੂ, ਨਾਲੇ ਸੰਯੋਗ ਜ਼ੋਰਾਵਰ। ਆਪਣੇ ਪਿਓ ਦੀ ਖੁਸ਼ੀ ਅੱਗੇ ਮੈਂ ਬਹੁਤਾ ਚਿਰ ਆਪਣੇ ਸੁਪਨਿਆਂ ਨਾਲ ਨਾ ਖੜ ਸਕੀ। ਮੈਂ ਆਪਣੇ ਡੈਡੀ ਜੀ ਦੀਆਂ ਅੱਖਾਂ ਵਿੱਚ ਇਸ ਆਏ ਰਿਸ਼ਤੇ ਲਈ ਉਪਜਿਆ ਚਾਅ ਵੇਖ ਆਪਣੀਆਂ ਅੱਗੇ ਵਧਣ ਦੀਆਂ ਰੀਝਾਂ ਵਿਸਾਰ ਦਿੱਤੀਆਂ ਤੇ ਸ਼ਾਮਲ ਹੋ ਗਈ ਸਭ ਦੀਆਂ ਖੁਸ਼ੀਆਂ ਵਿੱਚ। ਬਾਂਤੀ ਭੂਆ ਦੇ ਘਰ ਚੰਡੀਗੜ੍ਹ ਸੈਕਟਰ 29 ਵਿਖੇ ਦੇਖ ਦਿਖਾਈ ਦੀ ਰਸਮ ਰੱਖੀ ਗਈ। ਮੈਂ ਗੁਲਾਬੀ ਰੰਗ ਦਾ ਸੂਟ ਪਾਈ, ਸਿਰ ਫੁਲਕਾਰੀ ਦੀ ਚੁੰਨੀ ਨਾਲ ਕੱਜ, ਪਿਓ ਦੀ ਅਣਖ ਨੂੰ ਸੀਨੇ ਨਾਲ ਲਾ ਚੁੱਪਚਾਪ ਇੱਕ ਸਜੀ ਹੋਈ ਗੁੱਡੀ ਵਾਂਗ ਬੈਠ ਗਈ। ਮੇਰੇ ਕੋਲ ਹੀ ਮੇਰੀ ਮਾਂ ਕੁਲਜੀਤ, ਹੋਣ ਵਾਲੀ ਸੱਸ ਮਨਜੀਤ ਕੌਰ ਤੇ ਭੂਆ ਬਾਂਤੀ ਬੈਠੀਆਂ ਸਨ। ਭੂਆ ਬਾਂਤੀ ਮਨਜੀਤ ਕੌਰ ਨੂੰ ਮੇਰੇ ਵੱਲ ਇਸ਼ਾਰਾ ਕਰਕੇ ਆਖਣ ਲੱਗੀ, ਆਹ ਦੇਖ ਲਓ ਕੁੜੀ ਤੁਹਾਡੇ ਸਾਹਮਣੇ, ਜੋ ਪੁੱਛਣਾ ਪੁੱਛ ਲਓ, ਫੇਰ ਨਾ ਆਖਿਓ ਅਸੀਂ ਕੋਈ ਲੁਕੋ ਰੱਖਿਆ। ਮੈਂ ਅੱਖਾਂ ਨੀਵੀਆਂ ਕਰ ਬੈਠੀ ਹੋਈ ਸਾਂ। ਮੇਰਾ ਸੰਗਦੀ ਦਾ ਬੁਰਾ ਹਾਲ ਸੀ। ਮੈਂ ਪਹਿਲੀ ਵਾਰ ਏਦਾਂ ਕਿਸੇ ਸਾਹਮਣੇ ਬੈਠੀ ਸਾਂ। ਮੈਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਉਹ ਮੈਨੂੰ ਦੇਖ ਕੇ ਜਵਾਬ ਹੀ ਨਾ ਦੇ ਦੇਣ। ਹੁਣ ਇਸ ਸਮੇਂ ਮੇਰੇ ਲਈ ਉਹਨਾਂ ਦੀ ਹਾਂ ਤੇ ਨਾ ਮੇਰੇ ਅਹਿਮ ਦਾ ਸਵਾਲ ਬਣ ਗਈ ਸੀ। ਮੈਂ ਕੰਬ ਰਹੀ ਸਾਂ ਇਹ ਸੋਚ-ਸੋਚ ਕੇ ਕਿ ਕਿਧਰੇ ਜੇ ਉਹਨਾਂ ਜਵਾਬ ਦੇ ਦਿੱਤਾ ਤਾਂ ਮੇਰੀ ਕੀ ਇੱਜ਼ਤ ਰਹਿ ਜਾਏਗੀ। ਭਾਵੇਂ ਮੈਂ ਮੁੰਡਾ ਨਹੀਂ ਸੀ ਵੇਖਿਆ, ਪਰ ਫਿਰ ਵੀ ਮੈਂ ਮਨ ਅੰਦਰੋਂ ਅਰਦਾਸਾਂ ਕਰ ਰਹੀ ਸਾਂ ਕਿ ਉਹਨਾਂ ਨੂੰ ਮੈਂ ਪਸੰਦ ਆ ਜਾਵਾਂ। ਮਨਜੀਤ ਕੌਰ ਮੇਰੇ ਵੱਲ ਨੀਝ ਨਾਲ ਤੱਕਦੀ ਹੋਈ ਆਖਣ ਲੱਗੀ, ਅਸੀਂ ਕੀ ਪੁੱਛਣਾ ਭਾਈ, ਮੰਨਿਆ ਕਿ ਮੇਰੀ ਕੋਈ ਧੀ ਨਹੀਂ, ਪਰ ਭਤੀਜੀਆਂ ਭਾਂਜੀਆਂ ਵੀ ਤਾਂ ਧੀਆਂ ਵਰਗੀਆਂ ਹੁੰਦੀਆਂ, ਮੈਂ ਵੀ ਤਾਂ ਕਿਸੇ ਦੀ ਧੀ ਹਾਂ। ਬਾਂਤੀ ਭੂਆ ਮਨਜੀਤ ਕੌਰ ਦੀਆਂ ਗੱਲਾਂ ਦਾ ਮਾਣ ਰੱਖਦੀ ਹੋਈ, ਦੇਖੋ ਭੈਣ ਜੀ, ਇਹ ਕੋਈ ਗੁੱਡੇ ਗੁੱਡੀ ਦੀ ਖੇਡ ਤਾਂ ਹੈ ਨਹੀਂ, ਉਮਰ ਭਰ ਦੇ ਰਿਸ਼ਤੇ ਨੇ, ਫਿਰ ਵੀ ਆਪਣੀ ਤਸੱਲੀ ਕਰ ਲਓ। ਮਨਜੀਤ ਕੌਰ ਠਰਮੇ ਜੇ ਨਾਲ ਗਲਾ ਸਾਫ਼ ਕਰਦੀ ਹੋਈ ਆਖਣ ਲੱਗੀ, ਮੈਨੂੰ ਤਾਂ ਭਾਈ ਧੀ ਚਾਹੀਦੀ ਹੈ, ਧੀ ਦੀ ਹੀ ਕਮੀ ਹੈ, ਹੋਰ ਰੱਬ ਦਾ ਦਿੱਤਾ ਸਭ ਕੁਝ ਹੈ। ਬੁਢਾਪੇ 'ਚ ਬੈਠੇ ਬਿਠਾਇਆਂ ਨੂੰ ਪੱਕੀ ਪਕਾਈ ਰੋਟੀ ਮਿਲ ਜਾਵੇ ਬਹੁਤ। ਉਂਝ ਅੱਜ ਕੱਲ੍ਹ ਬਈ ਘਰ ਬਹਿ ਕੇ ਵੀ ਨਹੀਂ ਸਰਦਾ ਕੁੜੀਆਂ ਦਾ, ਘਰ ਦੇ ਜਿੰਨੇ ਜੀ ਓਨੇ ਕਮਾਉਣ ਤਾਂ ਕਿਤੇ ਜਾ ਕੇ ਢੰਗ ਦੀ ਰੋਟੀ ਜੁੜਦੀ ਹੈ। ਗੱਲ ਕਰਦੀ ਕਰਦੀ ਮਨਜੀਤ ਕੌਰ ਮੁੜ ਮੇਰੇ ਵੱਲ ਵੇਖ ਕੇ ਮੈਨੂੰ ਪੁੱਛਣ ਲੱਗੀ, ਪੁੱਤਰ ਜੀ ਕਿੰਨਾ ਪੜ੍ਹੇ ਹੋ? ਮੈਂ ਆਪਣੀ ਹੋਣ ਵਾਲੀ ਸੱਸ ਵੱਲ ਦੇਖਦੇ ਹੋਏ ਧੀਮੇ ਜਿਹੇ ਸੁਰ ਵਿੱਚ ਕਿਹਾ, ਜੀ MA B.Ed ਕੀਤੀ ਹੈ। ਮਨਜੀਤ ਕੌਰ ਨੇ ਅੱਗੇ ਗੱਲ ਸ਼ੁਰੂ ਕੀਤੀ, ਫਿਰ ਨੌਕਰੀ ਦਾ ਕੀ ਬਣਿਆ, ਕਿਧਰੇ ਅਪਲਾਈ ਨਹੀਂ ਕੀਤਾ? ਜੀ ਜਦੋਂ ਪੋਸਟਾਂ ਨਿਕਲੀਆਂ ਤਾਂ ਅਪਲਾਈ ਕਰਾਂਗੀ, ਉਂਝ ਅਧਿਆਪਕ ਯੋਗਤਾ ਟੈਸਟ ਵੀ ਕਲੀਅਰ ਹੈ, ਫਿਲਹਾਲ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾ ਰਹੀ ਹਾਂ।
ਮੈਨੂੰ ਵੇਖ ਮੇਰੇ ਨਾਲ ਗੱਲਾਂ ਕਰ ਮਨਜੀਤ ਕੌਰ ਖੁਸ਼ ਸੀ। ਹੁਣ ਗੱਲ ਮੁੰਡੇ ਤੇ ਮੇਰੀ ਹਾਂ ਤੇ ਟਿਕੀ ਹੋਈ ਸੀ। ਮਨਜੀਤ ਕੌਰ ਝੱਟ ਦੂਸਰੇ ਕਮਰੇ ਵਿੱਚੋਂ ਆਪਣੇ ਪੁੱਤ, ਮੇਰੇ ਹੋਣ ਵਾਲੇ ਪਤੀ ਜਸਵੰਤ ਨੂੰ ਸੱਦ ਲਿਆਈ। ਮੇਰਾ ਦਿਲ ਬਹੁਤ ਤੇਜ਼ ਰਫ਼ਤਾਰ ਨਾਲ ਧੜਕ ਰਿਹਾ ਸੀ। ਚਾਹੁੰਦੇ ਹੋਏ ਵੀ ਮੈਂ ਜਸਵੰਤ ਵੱਲ ਵੇਖ ਨਾ ਸਕੀ, ਭਾਵੇਂ ਉਸ ਨਾਲ ਮੇਰੀ ਜ਼ਿੰਦਗੀ ਦੀਆਂ ਸਾਰੀਆਂ ਤੰਦਾਂ ਲਿਪਟਣ ਦੀ ਤਿਆਰੀ ਵਿੱਚ ਸਨ। ਜਦੋਂ ਜਸਵੰਤ ਨੇ ਮੈਨੂੰ ਨੀਵੀਂ ਪਾਈ ਬੈਠੀ ਵੇਖਿਆ ਤਾਂ ਵੇਖਦਾ ਹੀ ਰਹਿ ਗਿਆ। ਸੱਚਮੁੱਚ ਉਸ ਦਿਨ ਮੈਂ ਗੁਲਾਬੀ ਸੂਟ ਵਿੱਚ ਕਿਸੇ ਪਰੀ ਨਾਲੋਂ ਘੱਟ ਨਹੀਂ ਸਾਂ ਜਾਪਦੀ। ਮੇਰਾ ਗੋਰਾ ਚਿੱਟਾ ਰੰਗ, ਤਿੱਖੇ ਨੈਣ ਨਕਸ਼, ਅੱਖਾਂ ਨੀਵੀਆਂ ਕਰ ਬੈਠੀ ਹੋਈ ਮੈਂ ਉਸ ਨੂੰ ਆਪਣੇ ਸੁਪਨਿਆਂ ਦੀ ਹੀਰ ਵਰਗੀ ਹੀ ਲੱਗੀ, ਜਿਹੜੀ ਅਕਸਰ ਉਸ ਨੂੰ ਆਵਾਜ਼ਾਂ ਮਾਰ ਜਗਾ ਦਿੰਦੀ ਸੀ। ਆਪਣੀ ਮਾਂ ਮਨਜੀਤ ਦੇ ਵਾਰ-ਵਾਰ ਉਸ ਦੀ ਮਰਜ਼ੀ ਪੁੱਛਣ ਤੇ ਜਸਵੰਤ ਮੇਰੇ ਵੱਲ ਵੇਖਦਾ ਹੋਇਆ ਆਖਣ ਲੱਗਿਆ, ਵੱਡਿਆਂ ਦੀ ਹਾਂ ਵਿੱਚ ਹੀ ਮੇਰੀ ਹਾਂ ਹੈ, ਬਾਕੀ ਤੁਸੀਂ ਇਹਨਾਂ ਤੋਂ ਪੁੱਛ ਲਓ। ਉਸ ਦੀ ਆਵਾਜ਼ ਮੇਰੇ ਕੰਨਾਂ 'ਚ ਰਸ ਘੋਲਦੀ ਹੋਈ ਮੇਰੇ ਦਿਲ ਦੀਆਂ ਧੜਕਣਾਂ ਨੂੰ ਹੋਰ ਤੇਜ਼ ਕਰ ਗਈ। ਮੇਰਾ ਜੀ ਕਰੇ ਮੈਂ ਇੱਕ ਵਾਰ ਉਹਨੂੰ ਨਜ਼ਰ ਭਰ ਵੇਖ ਲਵਾਂ, ਪਰ ਆਪਣੇ ਕੋਲ ਸਭ ਦੀ ਹਾਜ਼ਰੀ ਬਾਰੇ ਸੋਚ ਨੀਵੀਂ ਪਾ ਕੇ ਬੈਠੀ ਰਹੀ। ਬੰਤੀ ਭੂਆ ਮੈਨੂੰ ਹੱਸਦੀ ਹੋਈ, ਦੱਸ ਭਾਈ ਮੁਸਕਾਨ, ਹੁਣ ਤੇਰੀ ਵਾਰੀ ਆ ਗਈ, ਫੇਰ ਨਾ ਕਹੀਂ ਤੈਨੂੰ ਪੁੱਛਿਆ ਨਹੀਂ ਕਿਸੇ ਨੇ। ਮੈਂ ਚੁੱਪਚਾਪ ਨੀਵੀਂ ਪਾਈ ਬੈਠੀ ਰਹੀ। ਮਨਜੀਤ ਕੌਰ ਜਸਵੰਤ ਨੂੰ ਇਸ਼ਾਰਾ ਕਰ ਦੂਸਰੇ ਕਮਰੇ ਵੱਲ ਤੁਰ ਪਈ। ਜਸਵੰਤ ਵੀ ਮਾਂ ਦੇ ਕਦਮਾਂ ਨਾਲ ਕਦਮ ਮਿਲਾਉਂਦਾ ਹੋਇਆ ਉਸ ਦੇ ਮਗਰ ਮਗਰ ਤੁਰ ਪਿਆ। ਹੁਣ ਮੈਂ ਪਛਤਾ ਰਹੀ ਸਾਂ ਕਿ ਇੱਕ ਵਾਰ ਤਾਂ ਵੇਖ ਲੈਂਦੀ ਉਹਨੂੰ, ਜਿਹਦੇ ਨਾਲ ਮੈਂ ਆਪਣੀ ਸਾਰੀ ਜ਼ਿੰਦਗੀ ਕਰਨ ਲੱਗੀ। ਹੁਣ ਕਮਰੇ ਵਿੱਚ ਮੈਂ, ਮੇਰੀ ਮਾਂ ਕੁਲਜੀਤ ਤੇ ਬੰਤੀ ਭੂਆ ਹੀ ਸਨ। ਡੈਡੀ ਜੀ ਵੀ ਸਾਡੇ ਕੋਲ ਆ ਬੈਠੇ। ਉਹਨਾਂ ਜਦੋਂ ਮੇਰੇ ਸਿਰ ਤੇ ਹੱਥ ਧਰ ਮੇਰੀ ਰਾਏ ਪੁੱਛੀ ਤਾਂ ਮੈਂ ਉਸੇ ਤਰ੍ਹਾਂ ਨੀਵੀਂ ਪਾਈ ਬੈਠੀ ਹੋਈ ਨੇ ਬਿਨਾਂ ਕੁਝ ਮੂੰਹੋਂ ਬੋਲਿਆਂ ਸਿਰ ਹਿਲਾ ਆਪਣੀ ਹਾਮੀ ਭਰ ਦਿੱਤੀ। ਮੇਰੀ ਇਸ ਹਾਮੀ ਨੇ ਦੋਹਾਂ ਪਰਿਵਾਰਾਂ ਵਿੱਚ ਸਾਂਝ ਦੀ ਖੰਮਣੀ ਬੰਨ੍ਹ ਦਿੱਤੀ। ਦੋਹਾਂ ਪਰਿਵਾਰਾਂ ਨੇ ਸ਼ਗਨਾਂ ਦੇ ਲੱਡੂ ਤੇ 501 ਰੁਪਏ ਸਾਡੇ ਦੋਹਾਂ ਦੀਆਂ ਝੋਲੀਆਂ 'ਚ ਪਾ ਗੱਲ ਪੱਕੀ ਕਰ ਲਈ। ਮੇਰੇ ਪਿਓ ਨੇ ਘਰ ਆਂਢ ਗੁਆਂਢ ਵਿੱਚ ਲੱਡੂ ਵੰਡ ਆਪਣੀ ਖੁਸ਼ੀ ਸਾਂਝੀ ਕੀਤੀ। ਸਭ ਵਧਾਈਆਂ ਦੇ ਰਹੇ ਸਨ ਤੇ ਮੈਂ ਜਸਵੰਤ ਬਾਰੇ ਸੋਚ-ਸੋਚ ਕੇ ਅੰਦਰੋਂ ਅੰਦਰੀ ਖੁਸ਼ ਹੋ ਰਹੀ ਸਾਂ। ਮੈਨੂੰ ਇੱਕ ਸਰੂਰ ਜਿਹਾ ਚੜ੍ਹਿਆ ਹੋਇਆ ਸੀ। ਮੇਰੇ ਪੈਰ ਜਿਵੇਂ ਜ਼ਮੀਨ ਤੇ ਨਹੀਂ ਸਨ ਲੱਗ ਰਹੇ। ਉਸ ਦਿਨ ਤੋਂ ਪਹਿਲਾਂ ਤਾਂ ਮੇਰੇ ਨਾਲ ਕਦੇ ਵੀ ਅਜਿਹਾ ਨਹੀਂ ਸੀ ਹੋਇਆ। ਜਸਵੰਤ ਦਾ ਅਣਦੇਖਿਆ ਚਿਹਰਾ ਮੇਰੀਆਂ ਅੱਖਾਂ ਅੱਗੇ ਘੁੰਮ ਰਿਹਾ ਸੀ ਤੇ ਮੇਰੇ ਕੰਨਾਂ ਵਿੱਚ ਉਸ ਦੀਆਂ ਗੱਲਾਂ ਵਾਰ-ਵਾਰ ਘੁੰਮਣ ਘੇਰੀਆਂ ਪਾ ਰਹੀਆਂ ਸਨ। ਉਸ ਦਿਨ ਵੀ ਮੈਂ ਆਪਣੇ ਆਪ ਨੂੰ ਕਿੰਨੀ ਦੇਰ ਸ਼ੀਸ਼ੇ ਮੂਹਰੇ ਖੜ੍ਹੀ ਨਿਹਾਰਦੀ ਰਹੀ। ਉਸ ਦਿਨ ਮੈਨੂੰ ਸ਼ੀਸ਼ੇ ਵਿੱਚੋਂ ਅਣਦੇਖੀਆਂ ਜਸਵੰਤ ਦੀਆਂ ਅੱਖਾਂ ਨਜ਼ਰ ਆ ਰਹੀਆਂ ਸਨ। ਮੈਨੂੰ ਇੰਜ ਲੱਗਦਾ ਸੀ ਜਿਵੇਂ ਸ਼ੀਸ਼ੇ ਵਿੱਚੋਂ ਉਹ ਮੈਨੂੰ ਵੇਖ ਰਿਹਾ ਹੋਵੇ ਤੇ ਮੈਂ ਸ਼ੀਸ਼ੇ ਮੂਹਰੇ ਕਿੰਨੀ ਦੇਰ ਨੀਵੀਂ ਪਾਈ ਖੜ੍ਹੀ ਹੋਈ ਸ਼ੀਸ਼ੇ ਕੋਲੋਂ ਉਦੋਂ ਤੱਕ ਸੰਗਦੀ ਰਹੀ ਜਦੋਂ ਤੱਕ ਮੇਰੀ ਮਾਂ ਨੇ ਮੈਨੂੰ ਹਾਕ ਮਾਰ ਬਾਹਰ ਨਹੀਂ ਬੁਲਾਇਆ। ਮੈਂ ਆਪਣੀਆਂ ਸਹੇਲੀਆਂ ਨੂੰ ਜਸਵੰਤ ਬਾਰੇ ਦੱਸਣਾ ਚਾਹੁੰਦੀ ਸੀ, ਇਸ ਲਈ ਮੈਂ ਅਗਲੇ ਦਿਨ ਦੀ ਉਡੀਕ ਕਰਨ ਲੱਗੀ ਤਾਂ ਜੋ ਸਕੂਲ ਜਾ ਸਭ ਸਹੇਲੀਆਂ ਨੂੰ ਆਪਣੇ ਰਿਸ਼ਤੇ ਬਾਰੇ ਦੱਸ ਸਕਾਂ। ਆਂਢਣਾਂ ਗੁਆਂਢਣਾਂ ਮੇਰੀ ਮਾਂ ਕੁਲਜੀਤ ਨੂੰ ਵਧਾਈਆਂ ਦੇ ਰਹੀਆਂ ਸਨ।
ਮੇਰੀ ਮਾਂ ਦੇ ਚਿਹਰੇ ਤੇ ਖੁਸ਼ੀ ਘੱਟ, ਜਦੋਂ ਕਿ ਉਦਾਸੀ ਦੇ ਪਰਛਾਵੇਂ ਜ਼ਿਆਦਾ ਝਾਤੀਆਂ ਮਾਰ ਰਹੇ ਸਨ। ਉਹ ਅੱਜ ਖੁਸ਼ ਨਹੀਂ ਸੀ ਲੱਗ ਰਹੀ। ਜਦੋਂ ਕਦੇ ਮਨਜੀਤ ਕੌਰ ਮੇਰੀ ਹੋਣ ਵਾਲੀ ਸੱਸ ਦਾ ਫੋਨ ਆਉਂਦਾ ਤਾਂ ਖੁਸ਼ੀ ਮੇਰੇ ਕੰਨ ਨਾਲ ਕੰਨ ਲਾ ਸੁਣਨ ਦੀ ਕੋਸ਼ਿਸ਼ ਕਰਦੀ ਕਿ ਕੀ ਗੱਲਾਂ ਹੋ ਰਹੀਆਂ ਨੇ। ਉਹ ਮੈਨੂੰ ਹਾਸੇ ਮਖੌਲ ਵਿੱਚ ਪਤਾ ਨਹੀਂ ਕੀ ਕੀ ਆਖ ਦਿੰਦੀ, ਜਿਸ ਕਾਰਨ ਮੈਂ ਖਿੱਝ ਜਾਂਦੀ। ਸਾਡੀ ਚੰਗੀ ਬਹਿਸ ਹੁੰਦੀ। ਬੇਬੇ ਸਾਡੀ ਸੁਲ੍ਹਾ ਕਰਾਉਂਦੀ ਹੋਈ ਆਖਦੀ, ਆ ਹੁਣ ਲੜਦੀਆਂ, ਜਦੋਂ ਆਪਣੇ ਆਪਣੇ ਘਰ ਚਲੀਆਂ ਜਾਣਾ ਦੋਵਾਂ ਨੇ, ਫੇਰ ਤਰਸਿਆ ਕਰਨਾ ਮਿਲਣ ਨੂੰ। ਖੁਸ਼ੀ, ਤੂੰ ਨਾ ਤੰਗ ਕਰਿਆ ਕਰ ਵੱਡੀ ਭੈਣ ਤੇਰੀ, ਉਂਝ ਵੀ ਹੁਣ ਇਹ ਤਾਂ ਇਸ ਘਰ ਵਿੱਚ ਥੋੜ੍ਹੇ ਦਿਨਾਂ ਦੀ ਪ੍ਰਾਹੁਣੀ ਹੈ, ਫੇਰ ਤੂੰ ਵੀ ਰੋਇਆ ਕਰਨਾ ਅੱਖਾਂ ਭਰ ਭਰ। ਜਦੋਂ ਬੇਬੇ ਇੰਜ ਆਖਦੀ, ਮੇਰੇ ਕਾਲਜੇ ਦਾ ਰੁੱਗ ਭਰ ਜਾਂਦਾ। ਮੇਰੀਆਂ ਅੱਖਾਂ 'ਚੋਂ ਵਗਦੇ ਹੰਝੂ ਵੇਖ ਖੁਸ਼ੀ ਮੇਰੇ ਗਲ ਬਾਹਾਂ ਪਾ ਆਪ ਵੀ ਰੋਣ ਬਹਿ ਜਾਂਦੀ। ਸਾਡੀ ਮਾਂ ਤੇ ਬੇਬੇ ਅੱਖਾਂ ਪੂੰਝਦੀਆਂ ਸਾਨੂੰ ਦੋਵਾਂ ਨੂੰ ਚੁੱਪ ਕਰਾਉਂਦੀਆਂ। ਖੁਸ਼ੀ ਤਾਂ ਸਾਰਾ ਦਿਨ ਮੇਰੇ ਵਿਆਹ ਦੀਆਂ ਗੱਲਾਂ 'ਚ ਰੁੱਝੀ ਰਹਿੰਦੀ। ਮੈਂ ਏਦਾਂ ਦਾ ਸੂਟ ਸਵਾਉਣਾ, ਇੱਕ ਸ਼ਰਾਰਾ ਵੀ ਲੈਣਾ, ਇੱਕ ਪੰਜਾਬੀ ਜੁੱਤੀ ਨਾਲ ਪਰਾਂਦਾ। ਪਤਾ ਨਹੀਂ ਹੋਰ ਕੀ ਕੀ ਵਿਉਂਤਾਂ ਬਣਾਉਂਦੀ ਰਹਿੰਦੀ। ਬੇਬੇ ਹਾਸੇ ਵਿੱਚ ਆਖਦੀ, ਨਾ ਮੁਸਕਾਨ ਦੀ ਥਾਂ ਪਹਿਲਾਂ ਤੈਨੂੰ ਤੋਰ ਦਈਏ ਸਹੁਰੇ। ਬੇਬੇ ਦੀ ਗੱਲ ਸੁਣ ਸਾਰੇ ਘਰ ਵਿੱਚ ਹਾਸੇ ਗੂੰਜਣ ਲੱਗ ਪੈਂਦੇ। ਇੱਕ ਦਿਨ ਸਾਰੇ ਘਰ ਦੇ ਹਾਸਿਆਂ ਨੂੰ ਜਿਵੇਂ ਕਿਸੇ ਦੀ ਨਜ਼ਰ ਹੀ ਖਾ ਗਈ। ਹਾਸਿਆਂ ਦੀ ਛਣਕਾਰ ਹੌਂਕਿਆਂ ਵਿੱਚ ਤਬਦੀਲ ਹੁੰਦਿਆਂ ਦੇਰ ਨਾ ਲੱਗੀ। ਜਦੋਂ ਮੈਂ ਅੜ ਗਈ ਸਾਂ ਕਿ ਮੈਂ ਜਸਵੰਤ ਨਾਲ ਵਿਆਹ ਨਹੀਂ ਕਰਵਾਉਣਾ। ਵਿਆਹ ਦੇ ਦਿਨ ਬੰਨੇ ਗਏ ਸਨ, ਪਰ ਮੈਂ ਆਪਣੀਆਂ ਅੱਖਾਂ ਵਿੱਚ ਡਬ-ਡਬ ਕਰਦੇ ਅੱਥਰੂ ਭਰ ਕੇ ਸਭ ਨੂੰ ਇੱਕ ਟੁਕ ਫੈਸਲਾ ਸੁਣਾ ਦਿੱਤਾ ਸੀ ਕਿ ਜੇਕਰ ਮੇਰੇ ਤੇ ਵਿਆਹ ਲਈ ਦਬਾਅ ਪਾਇਆ ਤਾਂ ਉਸ ਘਰ ਵਿੱਚ ਮੈਂ ਨਹੀਂ, ਮੇਰੀ ਲਾਸ਼ ਹੀ ਜਾਵੇਗੀ। ਮੇਰੀ ਇਹ ਗੱਲ ਸੁਣ ਜਿਵੇਂ ਸਾਰੇ ਘਰ ਵਿੱਚ ਹਨੇਰਾ ਹੀ ਪਸਰ ਗਿਆ। ਮੇਰੇ ਪਿਓ ਦੇ ਮੱਥੇ ਤੇ ਘਬਰਾਹਟ ਦੀਆਂ ਬੂੰਦਾਂ ਉੱਭਰ ਆਈਆਂ। ਉਹ ਬੇਬੇ ਦੇ ਮੰਜੇ ਦੀ ਬਾਹੀਂ ਫੜ ਕੇ ਬੈਠ ਗਿਆ ਤੇ ਉਸ ਨੂੰ ਸੋਚਾਂ ਦੇ ਹਨੇਰੇ ਖੂਹ ਵਿੱਚ ਡਿੱਗਣ ਲੱਗਿਆ ਦੇਰ ਨਾ ਲੱਗੀ। ਬੇਬੇ ਨੂੰ ਵੀ ਹੁਣ ਕੁਝ ਨਹੀਂ ਸੀ ਸੁੱਝ ਰਿਹਾ ਕਿ ਉਹ ਕੀ ਕਹੇ ਕੀ ਨਾ। ਮੇਰੀ ਮਾਂ ਦੇ ਬੇਵਸ ਹੰਝੂ ਪਲਕਾਂ ਦੇ ਹੱਦ ਬੰਨੇ ਤੋੜ ਕੇ ਉਸ ਦੀਆਂ ਗੱਲ੍ਹਾਂ ਤੇ ਕਿਰ ਰਹੇ ਸਨ। ਚੁੱਪ ਨੇ ਸਾਰੇ ਘੇਰੇ ਹੋਏ ਸਨ। ਘਰ ਦੇ ਸਾਰੇ ਜੀਅ ਮੇਰੇ ਮੂੰਹੋਂ ਕੱਢੇ ਸ਼ਬਦਾਂ ਦੇ ਅਰਥ ਆਪੋ ਆਪਣੇ ਢੰਗ ਨਾਲ ਆਪਣੇ ਆਪਣੇ ਮਨਾਂ ਦੀਆਂ ਤਹਿਆਂ ਅੰਦਰ ਫਰੋਲ ਰਹੇ ਸਨ। ਅਚਨਚੇਤ ਮੇਰਾ ਵਿਆਹ ਤੋਂ ਇਨਕਾਰੀ ਹੋਣਾ ਸਭ ਦੇ ਖਿਆਲਾਂ ਤੋਂ ਬਾਹਰ ਦੀ ਗੱਲ ਸੀ। ਥੋੜ੍ਹੀ ਦੇਰ ਆਪਣੇ ਖਿਆਲਾਂ ਨਾਲ ਜੱਦੋ-ਜਹਿਦ ਕਰਨ ਮਗਰੋਂ ਮੇਰੇ ਪਿਓ ਨੇ ਆਪਣੇ ਕਮਰੇ ਅੰਦਰ ਜਾ ਬੂਹੇ ਨੂੰ ਅੰਦਰੋਂ ਕੁੰਡੀ ਲਾ ਲਈ। ਮੇਰੀ ਮਾਂ ਕੁਲਜੀਤ ਅਤੇ ਮੇਰੇ ਹੱਥ ਪੈਰ ਫੁੱਲਣ ਲੱਗੇ। ਅਸੀਂ ਦੋਵੇਂ ਕਮਲੀਆਂ ਹੋ ਗਈਆਂ ਦਰਵਾਜ਼ਾ ਖੜਕਾ ਖੜਕਾ ਕੇ। ਬੇਬੇ ਮੰਜੇ ਤੇ ਬੇਬਸ ਬੈਠੀ ਹਾਏ ਦੁਹਾਈ ਪਾਉਂਦੀ ਰਹੀ। ਇਹ ਤਾਂ ਰੱਬ ਦਾ ਸ਼ੁਕਰ ਸੀ ਕਿ ਗੁਰਬਾਜ ਉਸ ਦਿਨ ਛੇਤੀ ਘਰ ਆ ਗਿਆ। ਉਹਨੇ ਬੜੀ ਮੁਸ਼ਕਲ ਨਾਲ ਦਰਵਾਜ਼ੇ ਨੂੰ ਧੱਕੇ ਮਾਰ-ਮਾਰ ਕੇ ਖੋਲ੍ਹਿਆ। ਉਹ ਤਾਂ ਸਾਡੀ ਕਿਸਮਤ ਨੂੰ ਸ਼ਾਇਦ ਤਰਸ ਆ ਗਿਆ ਕਿ ਦਰਵਾਜ਼ੇ ਦੀ ਕੁੰਡੀ ਠੀਕ ਤਰ੍ਹਾਂ ਨਹੀਂ ਸੀ ਲੱਗੀ, ਨਹੀਂ ਤਾਂ ਪਤਾ ਨਹੀਂ ਉਸ ਦਿਨ ਕਿਹੜਾ ਭਾਣਾ ਵਰਤ ਜਾਣਾ ਸੀ।
ਮੇਰਾ ਪਿਓ ਪਸੀਨੇ ਨਾਲ ਭਿੱਜਿਆ ਹੋਇਆ ਕਮਰੇ ਅੰਦਰ ਚੁੱਪਚਾਪ ਕਮਲਿਆਂ ਵਾਂਗੂ ਬੈਠਾ ਸੀ। ਰੋਂਦੀ ਕੁਰਲਾਉਂਦੀ ਹੋਈ ਮੈਂ ਆਪਣੇ ਪਿਓ ਦੇ ਗੋਡਿਆਂ ਤੇ ਸਿਰ ਰੱਖ ਕੇ ਬੈਠ ਗਈ, ਪਰ ਡੈਡੀ ਜੀ ਉਂਝ ਹੀ ਬੈਠੇ ਰਹੇ ਜਿਵੇਂ ਕੋਈ ਪੱਥਰ ਪਿਆ ਹੋਵੇ। ਅਸੀਂ ਸਾਰੇ ਰੋ ਰਹੇ ਸਾਂ, ਪਰ ਉਹ ਆਪਣੇ ਹੀ ਖਿਆਲਾਂ ਵਿੱਚ ਗੁੰਮ ਸਨ। ਮੈਂ ਹਿੰਮਤ ਜਿਹੀ ਕਰਕੇ ਕਿਹਾ, ਡੈਡੀ ਜੀ, ਪਹਿਲਾਂ ਮੈਥੋਂ ਤਾਂ ਪੁੱਛ ਲੈਂਦੇ ਕਿ ਤੂੰ ਜਿਹੜੀ ਕੱਲ੍ਹ ਤੱਕ ਵਿਆਹ ਦੇ ਚਾਅ ਵਿੱਚ ਉੱਡੀ ਫਿਰਦੀ ਸੀ, ਇੱਕਦਮ ਭੁੰਜੇ ਕਿਉਂ ਆਣ ਡਿੱਗੀ? ਕੀ ਤੁਹਾਨੂੰ ਆਪਣੀ ਧੀ ਤੇ ਭੋਰਾ ਵੀ ਭਰੋਸਾ ਨਹੀਂ ਕਿ ਮੈਂ ਤੁਹਾਡੀ ਅਣਖ ਤੋਂ ਬਾਗੀ ਹੋ ਕੇ ਕੁਝ ਅਜਿਹਾ ਕਰ ਸਕਦੀ ਹਾਂ ਕਿ ਮੇਰੇ ਪਿਓ ਦੀਆਂ ਨਜ਼ਰਾਂ ਕਿਸੇ ਸਾਹਮਣੇ ਝੁਕਣ? ਮੇਰੀਆਂ ਰਗਾਂ ਵਿੱਚ ਤੁਹਾਡਾ ਲਹੂ ਹੈ, ਜਾਨ ਦੇ ਸਕਦੀ ਹਾਂ ਪਰ ਅਣਖ ਨਹੀਂ, ਇੱਜ਼ਤ ਨਹੀਂ। ਮੇਰੀਆਂ ਗੱਲਾਂ ਸੁਣ ਮੇਰੇ ਪਿਓ ਦੀਆਂ ਅੱਖਾਂ ਅੱਗੇ ਇੱਕ ਪ੍ਰਸ਼ਨ ਆਕੜ ਕੇ ਖੜ੍ਹਾ ਹੋ ਗਿਆ, ਮੇਰੇ ਵਿਆਹ ਤੋਂ ਇਨਕਾਰ ਦਾ। ਮੈਂ ਅੱਖਾਂ 'ਚ ਹੰਝੂ ਸਾਂਭਣ ਦੀ ਜਦੋਜਹਿਦ ਕਰਦੀ ਹੋਈ ਨੇ ਉਸ ਆਕੜੇ ਹੋਏ ਪ੍ਰਸ਼ਨ ਦਾ ਉੱਤਰ ਸਭ ਨੂੰ ਦੇ ਦਿੱਤਾ ਸੀ। ਡੈਡੀ ਜੀ, ਕਈ ਵਾਰ ਕੁਝ ਸ਼ਬਦ ਇੰਨੇ ਤਿੱਖੇ ਹੋ ਜਾਂਦੇ ਆ ਕਿ ਸੂਲਾਂ ਤੋਂ ਵੀ ਵੱਧ ਡੂੰਘੇ ਜ਼ਖਮ ਕਰ ਦਿੰਦੇ ਨੇ, ਤੇ ਜ਼ਖਮ ਵੀ ਰੂਹ ਤੇ ਜਿਹੜੇ ਕਦੇ ਨਹੀਂ ਭਰਦੇ, ਸਗੋਂ ਹਰ ਪਲ ਡੂੰਘੇ ਹੀ ਡੂੰਘੇ ਹੁੰਦੇ ਚਲੇ ਜਾਂਦੇ ਨੇ। ਡੈਡੀ ਜੀ, ਅੱਜ ਮੇਰੀ ਰੂਹ ਵੀ ਅਜਿਹੇ ਸ਼ਬਦਾਂ ਨਾਲ ਵਿੰਨ੍ਹੀ ਗਈ। ਮੈਂ ਨਹੀਂ ਸੀ ਚਾਹੁੰਦੀ ਉਹਨਾਂ ਸ਼ਬਦਾਂ ਦੇ ਜ਼ਖਮ ਤੁਹਾਨੂੰ ਵੀ ਝੱਲਣੇ ਪੈਣ। ਮੇਰੀ ਮਾਂ ਨੇ ਮੇਰੇ ਸਿਰ ਤੇ ਹੱਥ ਧਰ ਕੇ, ਧੀਏ, ਜਿਹੜੀ ਵੀ ਗੱਲ ਹੈ ਖੁੱਲ੍ਹ ਕੇ ਦੱਸ, ਹੁਣ ਹੋਰ ਸਬਰ ਨਹੀਂ ਹੁੰਦਾ, ਦੱਸ ਕੀ ਗੱਲ ਹੈ? ਆਪਣੇ ਪਿਓ ਵੱਲ ਵੇਖਦੇ ਹੋਏ ਮੈਂ ਆਪਣੀ ਸਾਰੀ ਗੱਲ ਖੋਲ੍ਹ ਕੇ ਰੱਖ ਦਿੱਤੀ। ਡੈਡੀ ਜੀ, ਅੱਜ ਸਵੇਰੇ ਜਸਵੰਤ ਦੇ ਮੰਮੀ ਜੀ ਦਾ ਫੋਨ ਆਇਆ ਸੀ। ਮੁੱਲ ਪਾਇਆ ਉਹਨਾਂ ਆਪਣੇ ਪੁੱਤ ਦਾ, ਇੱਕ ਨਵੀਂ ਗੱਡੀ ਤੇ ਨਾਲ ਡਰਾਈਵਰ। ਆਖਰ ਇਕਲੌਤਾ ਪੁੱਤਰ ਹੈ ਨਾ ਮਾਪਿਆਂ ਦਾ। ਉਹਨਾਂ ਕੁਝ ਗੂੰਗੇ ਬੋਲੇ ਸ਼ਬਦਾਂ ਰਾਹੀਂ ਗੱਡੀ ਮੰਗੀ ਹੈ, ਮੈਨੂੰ ਵੀ ਸਲਾਹ ਦਿੱਤੀ ਹੈ ਗੱਡੀ ਸਿੱਖਣ ਦੀ। ਡੈਡੀ ਜੀ, ਬਚਪਨ ਵਿੱਚ ਤੁਸੀਂ ਮੈਨੂੰ ਖਿਡੌਣੇ ਲੈ ਕੇ ਦਿੰਦੇ ਸੀ ਤੇ ਹੁਣ ਕੀ ਮੇਰੇ ਲਈ ਜੀਵਨ ਸਾਥੀ ਖਰੀਦੋਗੇ? ਪਰ ਮੈਨੂੰ ਖਿਡੌਣਾ ਨਹੀਂ, ਇੱਕ ਰੂਹ ਦਾ ਹਾਣੀ ਚਾਹੀਦਾ ਜਿਹੜਾ ਦੁਨੀਆ ਨਾਲ ਲੜ ਸਕੇ ਮੇਰੇ ਲਈ, ਜਿਹਨੂੰ ਦੇਖ ਕੇ ਮੇਰਾ ਮਨ ਮਾਣ ਮਹਿਸੂਸ ਕਰੇ, ਜਿਹਦੇ ਕਦਮਾਂ ਨਾਲ ਕਦਮ ਮਿਲਾ ਮੈਂ ਸਾਰੀ ਉਮਰ ਤੁਰਾਂ। ਪਰ ਇੱਕ ਖਰੀਦੇ ਹੋਏ ਖਿਡੌਣਿਆਂ ਨਾਲ ਮੈਂ ਆਪਣੇ ਮਨ ਦੀਆਂ ਸਾਂਝਾਂ ਕਿਵੇਂ ਪੁਗਾਵਾਂਗੀ? ਮੈਨੂੰ ਪਤਾ ਤੁਸੀਂ ਆਪਣੀ ਧੀ ਦੀ ਖੁਆਇਸ਼ ਖਾਤਰ ਜੋ ਕੁਝ ਕਰ ਸਕਦੇ ਹੋ, ਜਿਹਨੂੰ ਦੇਖ ਕੇ ਮੇਰਾ ਮਨ ਮਾਣ ਮਹਿਸੂਸ ਕਰੇ, ਜਿਹਦੇ ਕਦਮਾਂ ਨਾਲ ਕਦਮ ਮਿਲਾ ਕੇ ਮੈਂ ਸਾਰੀ ਉਮਰ ਤੁਰਾਂ, ਪਰ ਇੱਕ ਖਰੀਦੇ ਹੋਏ ਖਿਡੌਣੇ ਨਾਲ ਮੈਂ ਆਪਣੇ ਮਨ ਦੀਆਂ ਸਾਂਝਾਂ ਕਿਵੇਂ ਪਾਵਾਂਗੀ? ਮੈਨੂੰ ਪਤਾ ਤੁਸੀਂ ਆਪਣੀ ਧੀ ਦੀ ਖਾਹਿਸ਼ ਪੂਰੀ ਕਰਨ ਲਈ ਕੁਝ ਵੀ ਕਰ ਸਕਦੇ ਹੋ, ਪਰ ਡੈਡੀ ਜੀ, ਮੈਂ ਅਜਿਹੇ ਲਾਲਚੀਆਂ 'ਚ ਕਦੇ ਖੁਸ਼ ਨਹੀਂ ਰਹਿ ਸਕਦੀ, ਇਸ ਲਈ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਡੈਡੀ ਜੀ ਮੇਰੇ ਮੂੰਹੋਂ ਅਚਾਨਕ ਅਜਿਹੀਆਂ ਗੱਲਾਂ ਸੁਣ ਦੰਗ ਰਹਿ ਗਏ। ਉਹਨਾਂ ਦੇ ਚਿਹਰੇ ਤੇ ਹੁਣ ਪਹਿਲਾਂ ਵਰਗੀ ਨਮੋਸ਼ੀ ਦੀ ਥਾਂ ਆਪਣੀ ਧੀ ਲਈ ਫਖਰ ਦੀਆਂ ਲਕੀਰਾਂ ਉੱਭਰ ਆਈਆਂ। ਉਹ ਮੇਰੇ ਸਿਰ ਤੇ ਹੱਥ ਧਰ ਮੁਸਕਰਾ ਪਏ। ਪੁੱਤ, ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦੀ, ਅਸੀਂ ਤੇਰੇ ਨਾਲ ਧੱਕਾ ਕਿਵੇਂ ਕਰ ਸਕਦੇ ਹਾਂ? ਤੂੰ ਮੇਰੀ ਅਣਖ ਹੈ, ਮੇਰਾ ਮਾਣ ਹੈ। ਅਸੀਂ ਧੀਆਂ ਲਈ ਗੁੱਡੇ ਖਰੀਦਣ ਵਾਲਿਆਂ ਚੋਂ ਨਹੀਂ ਹਾਂ। ਨਹੀਂ ਜਾਵੇਗੀ ਮੇਰੀ ਧੀ ਉਹਨਾਂ ਲਾਲਚੀਆਂ ਦੇ ਘਰ। ਮੇਰੀ ਮਾਂ ਕਦੇ ਮੇਰੇ ਵੱਲ ਵੇਖਦੀ ਤੇ ਕਦੇ ਮੇਰੇ ਪਿਓ ਦੇ ਚਿਹਰੇ ਤੇ ਨਿਗਾਹ ਟਿਕਾ ਲੈਂਦੀ। ਉਸ ਦੀਆਂ ਅੱਖਾਂ 'ਚ ਹੰਝੂ ਮੁੱਕਣ ਦਾ ਨਾਂ ਨਹੀਂ ਸਨ ਲੈ ਰਹੇ। ਬੇਬੇ ਹੌਂਕੇ ਲੈ ਕੇ ਮੇਰੇ ਪਿਓ ਨੂੰ ਸਮਝਾਉਣ ਦੇ ਲਹਿਜੇ ਨਾਲ, ਮੁੰਡਿਆ, ਜੋ ਵੀ ਕਦਮ ਚੁੱਕਣਾ ਸੋਚ ਸਮਝ ਕੇ ਚੁੱਕੀਂ, ਦੇਖੀਂ ਕਿਤੇ ਸ਼ਰੀਕਾਂ 'ਚ ਨੱਕ ਨਾ ਕਟਾ ਕੇ ਬਹਿ ਜਾਈਂ। ਤਾਂ ਕੀ ਹੋਇਆ ਜੇ ਅਗਲਿਆਂ ਨੇ ਗੱਡੀ ਮੰਗ ਲਈ? ਇੱਕੋ ਇੱਕ ਪੁੱਤ ਅਗਲਿਆਂ ਦਾ, ਅਗਲਿਆਂ ਨੇ ਵੀ ਸ਼ਰੀਕੇ 'ਚ ਨੱਕ ਰੱਖਣੀ ਹੋਊ, ਉਹ ਤਾਂ ਸਮਾਂ ਹੀ ਅਜਿਹਾ ਹੈ। ਮੇਰਾ ਪਿਓ ਗੁਰਬਖਸ਼ ਸਿੰਘ ਆਪਣੀ ਮਾਂ ਦੀ ਗੱਲ ਵਿੱਚ ਵਿਚਾਲੇ ਕੱਟਦਾ ਹੋਇਆ ਭਾਂਬੜ ਵਾਂਗੂ ਮੱਚ ਪਿਆ। ਬੇਬੇ, ਮੈਨੂੰ ਸ਼ਰੀਕੇ ਦੀ ਕੋਈ ਪਰਵਾਹ ਨਹੀਂ, ਮੈਂ ਤਾਂ ਆਪਣੀ ਧੀ ਦੀ ਖੁਸ਼ੀ ਵੇਖਣੀ ਹੈ। ਮੇਰਾ ਤਾਂ ਇੱਟ ਵਰਗਾ ਪੱਕਾ ਜਵਾਬ ਹੈ ਇਸ ਰਿਸ਼ਤੇ ਤੋਂ। ਡੈਡੀ ਜੀ ਬੰਤੀ ਭੂਆ ਨੂੰ ਫੋਨ ਤੇ ਕਹਿਣ ਲੱਗੇ, ਭਾਈ ਬੰਤੀ, ਬਹੁਤ ਜ਼ਰੂਰੀ ਗੱਲ ਕਰਨੀ ਆ, ਇਸੇ ਵਕਤ ਜਿੱਦਾਂ ਉੱਦਾਂ ਹੀ ਪਿੰਡ ਆ ਜਾਵੇਂ ਤਾਂ ਚੰਗਾ ਹੈ। ਭੂਆ ਵਿਚੋਲਣ ਸੋਚਾਂ ਵਿੱਚ ਪਈ ਹੋਈ, ਵੀਰੇ ਗੱਲ ਤਾਂ ਦੱਸ। ਆ ਜਿਹੜੀ ਗੱਲ ਮੈਂ ਕਰਨੀ ਆ ਉਹ ਫੋਨ ਤੇ ਨਹੀਂ ਹੋਣੀ, ਇਹ ਗੱਲ ਆਹਮੋ ਸਾਹਮਣੇ ਬਹਿ ਕੇ ਕਰਨ ਵਾਲੀ ਹੈ। ਆਖ ਡੈਡੀ ਜੀ ਨੇ ਫੋਨ ਕੱਟ ਦਿੱਤਾ। ਸਾਰੇ ਘਰ ਵਿੱਚ ਜਿੱਥੇ ਕੱਲ੍ਹ ਤੱਕ ਵਿਆਹ ਦੀਆਂ ਰੌਣਕਾਂ ਚਹਿਕ ਰਹੀਆਂ ਸਨ, ਉੱਥੇ ਅੱਜ ਚੁੱਪ ਹੀ ਚੁੱਪ ਪਸਰੀ ਹੋਈ ਸੀ। ਖੁਸ਼ੀ ਆਪਣੀ ਸਹੇਲੀ ਨਾਲ ਬਾਜ਼ਾਰ ਗਈ ਹੋਈ ਸੀ। ਜਦੋਂ ਉਹਨੇ ਘਰ ਆ ਕੇ ਮਾਤਮ ਵਰਗੀ ਚੁੱਪ ਬਾਰੇ ਗੁਰਬਾਜ਼ ਤੋਂ ਪੁੱਛਿਆ ਤਾਂ ਉਹਨੇ ਵੀ ਚੁੱਪ ਦੀ ਸੂਈ ਨਾਲ ਆਪਣੇ ਬੁੱਲ੍ਹ ਸੀ ਲਏ। ਬੰਤੀ ਭੂਆ ਉਸੇ ਸ਼ਾਮ ਘਰ ਪਹੁੰਚ ਗਈ। ਸਾਰੇ ਪਾਸੇ ਮਰਗ ਵਰਗੀ ਚੁੱਪੀ ਵੇਖ ਕੇ ਇੱਕ ਵਾਰ ਤਾਂ ਦਹਿਲ ਗਈ। ਵਿਆਹ ਵਰਗੇ ਘਰ 'ਚ ਸੋਗ ਦਾ ਪਸਾਰਾ। ਉਹ ਅੰਦਰੋਂ ਅੰਦਰੀ ਕੁਝ ਟੁੱਟਿਆ ਹੋਇਆ ਮਹਿਸੂਸ ਕਰਨ ਲੱਗੀ। ਸਾਰੇ ਜੀਆਂ ਦੇ ਪੀਲੇ ਪਏ ਚਿਹਰਿਆਂ ਤੇ ਹਾਵ ਭਾਵ ਪੜ੍ਹਨ ਦਾ ਅਸਫਲ ਯਤਨ ਕਰਦੀ ਰਹੀ। ਮੇਰੀ ਮਾਂ ਚਾਹ ਦੀ ਪਤੀਲੀ ਚੁੱਲ੍ਹੇ ਧਰ ਬੰਤੀ ਭੂਆ ਕੋਲ ਆ ਬੈਠੀ। ਐਨੇ ਨੂੰ ਡੈਡੀ ਜੀ ਵੀ ਆ ਗਏ। ਉਹ ਕੁਰਸੀ ਖਿੱਚ ਬੰਤੀ ਭੂਆ ਕੋਲ ਬੈਠ ਗਏ ਤੇ ਬੈਠਦੇ ਸਾਰ ਹੀ ਆਖਣ ਲੱਗੇ, ਭੈਣ ਬੰਤੀ, ਵੱਡੀ ਲਾਣੇਦਾਰਨੀ ਨੂੰ ਜਾ ਕੇ ਸਾਡਾ ਸੁਨੇਹਾ ਦੇਈਂ, ਅਸੀਂ ਜਵਾਈ ਮੁੱਲ ਨਹੀਂ ਲੈਣਾ, ਅਸੀਂ ਤਾਂ ਰੂਹਾਂ ਨਾਲ ਰੂਹਾਂ ਜੋੜਨ ਵਾਲੇ ਬੰਦੇ ਹਾਂ, ਰਿਸ਼ਤਿਆਂ ਦਾ ਮੁੱਲ ਪਾਉਣ ਜੋਗੀ ਸਾਡੀ ਔਕਾਤ ਨਹੀਂ। ਬੰਤੀ ਭੂਆ ਮੇਰੇ ਪਿਓ ਵੱਲ ਵੇਖਦੇ ਹੋਏ, ਵੀਰੇ, ਗੱਲ ਤਾਂ ਦੱਸ ਕੀ ਹੋਈ, ਮੈਨੂੰ ਕੁਝ ਪਤਾ ਹੋਊ। ਗੱਲ ਦਾ ਕੋਈ ਮੂੰਹ ਸਿਰਾ ਮੇਰੇ ਹੱਥ ਲੱਗੇ ਤਾਂ ਹੀ ਮੈਂ ਕੋਈ ਗੱਲ ਕਰਾਂ। ਦੇਖ ਭੈਣ, ਤੇਰੀ ਲਾਣੇਦਾਰਨੀ ਆਪਣੀ ਮੁਸਕਾਨ ਦੀ ਸੱਸ ਗੱਡੀ ਮੰਗਦੀ ਆ, ਆਪਣੇ ਮੁੰਡੇ ਦਾ ਮੁੱਲ ਪਾਉਂਦੀ ਆ, ਪਰ ਅਸੀਂ ਕਦੇ ਅਜਿਹੇ ਸੌਦੇ ਨਹੀਂ ਕੀਤੇ ਤੇ ਨਾ ਹੀ ਕਰਨੇ ਆ। ਸਾਡਾ ਰਿਸ਼ਤੇ ਤੋਂ ਜਵਾਬ ਹੈ। ਬੇਬੇ ਪੁੱਤ ਨੂੰ ਸਮਝਾਉਂਦੀ ਹੋਈ, ਪੁੱਤ ਇੱਕ ਵਾਰ ਮੁੜ ਸੋਚ ਵਿਚਾਰ ਕਰ ਲੈ, ਸ਼ਰੀਕੇ ਨੇ ਸਾਨੂੰ ਥੁੱਕ ਥੁੱਕ ਕੇ ਭਰ ਦੇਣਾ ਹੈ। ਆਪਾਂ ਕੁੜੀ ਵਾਲੇ ਹੋ ਕੇ ਅਜਿਹੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਬੇਬੇ, ਮੇਰੀ ਧੀ ਵੱਲ ਕੋਈ ਉਂਗਲੀ ਕਰਕੇ ਤਾਂ ਵਿਖਾਵੇ, ਮੈਂ ਹੱਥ ਵੱਢ ਦੂੰ। ਲੋਕਾਂ ਦਾ ਕੀ ਹੈ, ਆਪੇ ਚੁੱਪ ਕਰ ਜਾਣਗੇ, ਪਰ ਮੈਂ ਉਹਨਾਂ ਵਪਾਰੀਆਂ ਨੂੰ ਆਪਣੀ ਧੀ ਨਹੀਂ ਦੇਣੀ। ਮੇਰਾ ਪਿਓ ਆਪਣੇ ਕਹੇ ਤੇ ਅੜਿਆ ਬੈਠਾ ਸੀ। ਭੂਆ ਵਿੱਚੋਂ ਹੀ ਬੋਲ ਪਈ, ਵੀਰੇ ਆ ਮੈਂ ਗੱਲ ਕਰਦੀ ਹਾਂ ਉਹਨਾਂ ਨਾਲ, ਤੂੰ ਥੋੜਾ ਸਬਰ ਤਾਂ ਰੱਖ। ਮੇਰਾ ਪਿਓ ਮੰਨਣ ਨੂੰ ਤਿਆਰ ਕਿੱਥੇ ਸੀ। ਉਹਨੇ ਬੰਤੀ ਭੂਆ ਸਾਹਮਣੇ ਫੋਨ ਕਰ ਰਿਸ਼ਤੇ ਤੋਂ ਜਵਾਬ ਦੇ ਦਿੱਤਾ। ਉਧਰ ਮਨਜੀਤ ਕੌਰ, ਜਸਵੰਤ ਦੀ ਮਾਂ ਵੀ ਬਾਹਲੀ ਤੱਤੀ ਹੋਈ ਬੈਠੀ ਸੀ। ਉਹਨੇ ਵੀ ਬਿਨਾਂ ਕੋਈ ਸੋਚੇ ਸਮਝੇ ਜੋ ਮੂੰਹ ਆਇਆ ਮੂੰਹੋਂ ਕੱਢਿਆ। ਜਿਹੜੇ ਘਰ ਵਿੱਚ 15 ਦਿਨਾਂ ਤੱਕ ਵਾਜੇ ਵੱਜਣੇ ਸਨ, ਰੌਣਕਾਂ ਲੱਗਣੀਆਂ ਸਨ, ਉਸ ਘਰ ਵਿੱਚ ਚੁੱਪ ਦੀ ਚਾਦਰ ਪਸਰ ਗਈ। ਪਿੰਡ ਵਿੱਚ ਭਾਂ ਭਾਂ ਹੋਣ ਲੱਗੀ। ਸਾਰੇ ਦੱਬੀ ਕੁੱਟੀ ਆਵਾਜ਼ਾਂ ਵਿੱਚ ਗੱਲਾਂ ਕਰਨ ਲੱਗੇ, ਪਰ ਮੇਰੇ ਪਿਓ ਗੁਰਬਖਸ਼ ਸਿੰਘ ਜਾਂ ਘਰ ਦੇ ਕਿਸੇ ਹੋਰ ਜੀ ਤੋਂ ਕੁਝ ਵੀ ਪੁੱਛਣ ਦਾ ਹੀਆ ਕਿਸੇ ਦਾ ਨਾ ਪਿਆ। ਹਲਵਾਈਆਂ ਟੈਂਟ ਵਾਲਿਆਂ ਨੂੰ ਸਾਈਆਂ ਦਿੱਤੀਆਂ ਹੋਈਆਂ ਸਨ। ਭੈਣ ਜੀ ਉਹਨਾਂ ਨੂੰ ਆਪ ਹੀ ਦੱਸ ਆਏ ਕਿ ਸਾਡਾ ਵਿਆਹ ਤੋਂ ਇਨਕਾਰ ਹੈ, ਉਹਨਾਂ ਵਪਾਰੀਆਂ ਨਾਲ ਕੋਈ ਭੁੱਲ ਕੇ ਵੀ ਰਿਸ਼ਤਾ ਨਾ ਕਰ ਬੈਠਿਓ। ਥੋੜੇ ਦਿਨ ਗੱਲਾਂ ਉੱਠੀਆਂ ਤੇ ਫਿਰ ਹੌਲੀ-ਹੌਲੀ ਲੋਕਾਂ ਨੂੰ ਆਪੇ ਵਿਸਰ ਗਈਆਂ। ਪਰ ਇਸ ਘਟਨਾ ਨੇ ਮੈਨੂੰ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ। ਮੈਂ ਜਸਵੰਤ ਨੂੰ ਆਪਣੀ ਰੂਹ ਵਿੱਚ ਬਿਠਾਇਆ ਸੀ। ਹੁਣ ਮੇਰੇ ਲਈ ਬਹੁਤ ਔਖਾ ਹੋ ਰਿਹਾ ਸੀ ਉਸ ਨੂੰ ਆਪਣੀ ਰੂਹ ਵਿੱਚੋਂ ਕੱਢਣਾ। ਪਰ ਫੇਰ ਮੈਂ ਸੋਚਦੀ, ਜਿਹੜਾ ਅੱਜ ਮੇਰਾ ਨਹੀਂ ਹੋ ਸਕਿਆ, ਉਹਨੇ ਕਦੇ ਵੀ ਮੇਰਾ ਨਹੀਂ ਸੀ ਹੋਣਾ। ਮੇਰਾ ਜਿਵੇਂ ਹਰ ਕਿਸੇ ਤੋਂ ਭਰੋਸਾ ਹੀ ਉੱਠ ਗਿਆ। ਬੇਬੇ ਦੀ ਚਿੰਤਾ ਹੁਣ ਪਹਿਲਾਂ ਨਾਲੋਂ ਵੀ ਵੱਧ ਗਈ ਜਦੋਂ ਡੈਡੀ ਜੀ ਦੇ ਦੋਸਤ ਜਗਤਾਰ ਮਾਸਟਰ ਜੀ ਨੂੰ ਮੇਰੇ ਰਿਸ਼ਤੇ ਟੁੱਟਣ ਦੀ ਗੱਲ ਦਾ ਪਤਾ ਲੱਗਿਆ। ਉਹ ਵੀ ਝੱਟ ਸਾਡੇ ਘਰ ਆ ਬੈਠੇ ਤਾਂ ਜੋ ਮੇਰੇ ਪਿਓ ਦਾ ਮਨ ਉਹਨਾਂ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਕੇ ਥੋੜਾ ਹਲਕਾ ਹੋ ਸਕੇ। ਜਗਤਾਰ ਮਾਸਟਰ ਜੀ ਡੈਡੀ ਜੀ ਦਾ ਚਿਹਰਾ ਵੇਖ ਹੈਰਾਨ ਸੀ ਕਿ ਉਹਨਾਂ ਦੇ ਚਿਹਰੇ ਤੇ ਰਿਸ਼ਤਾ ਟੁੱਟਣ ਦਾ ਕੋਈ ਬਹੁਤਾ ਦੁੱਖ ਨਹੀਂ ਸੀ। ਉਹ ਤਾਂ ਸਗੋਂ ਖੁਸ਼ ਸਨ ਕਿ ਮੇਰੀ ਧੀ ਦੀ ਜ਼ਿੰਦਗੀ ਸਾਰੀ ਉਮਰ ਲਾਲਚ ਦੇ ਸੇਕ ਵਿੱਚ ਝੁੱਲਣ ਤੋਂ ਬਚ ਗਈ। ਜਗਤਾਰ ਮਾਸਟਰ ਜੀ ਨੇ ਮੈਨੂੰ ਬਹੁਤ ਹੌਸਲਾ ਤੇ ਹਿੰਮਤ ਦਿੱਤੀ ਕਿ ਜ਼ਿੰਦਗੀ 'ਚ ਅਜਿਹੇ ਲੋਕਾਂ ਅੱਗੇ ਮੱਥਾ ਟੇਕਣ ਦੀ ਥਾਂ ਆਤਮ ਵਿਸ਼ਵਾਸ ਨਾਲ ਜਿਉਣਾ ਹੀ ਅਸਲੀ ਜਿਉਣਾ ਹੈ। ਬੇਬੇ ਹੁਣ ਜਦੋਂ ਮੇਰੇ ਮੁਰਝਾਏ ਚਿਹਰੇ ਨੂੰ ਵੇਖਦੀ ਤਾਂ ਉਹਦੇ ਕਾਲਜੇ 'ਚੋਂ ਚੀਸ ਨਿਕਲਦੀ, ਜਿਹੜੀ ਹੌਂਕਾ ਬਣ ਕੇ ਰਹਿ ਜਾਂਦੀ। ਉਹ ਸੋਚਦੀ ਕਿ ਅੱਜਕੱਲ੍ਹ ਬੰਦੇ ਦੀ ਨੀਅਤ ਕਿਵੇਂ ਪਲਾਂ 'ਚ ਤਿਲਕ ਜਾਂਦੀ। ਕਿੱਥੇ ਮੇਰੀ ਪੋਤੀ ਨੇ ਸੁੱਖੀ ਸਾਂਦੀ ਆਪਣੇ ਘਰ ਤੁਰ ਜਾਣਾ ਸੀ ਤੇ ਕਿੱਥੇ ਹੁਣ ਮੁਰਝਾਈ ਪਈ ਹੈ। ਚੰਦਰਿਆਂ ਨੇ ਮੇਰੀ ਸੋਹਣੇ ਵਰਗੀ ਧੀ ਨਹੀਂ ਵੇਖੀ, ਸਗੋਂ ਆਪਣੀ ਔਕਾਤ ਵਿਖਾ ਦਿੱਤੀ।
ਜਦੋਂ ਉਹ ਮੈਨੂੰ ਵੇਖਦੀ, ਉਹਦਾ ਮਨ ਮੁੰਡੇ ਵਾਲਿਆਂ ਲਈ ਕੁੜੱਤਣ ਨਾਲ ਭਰ ਜਾਂਦਾ ਤੇ ਉਹਦੇ ਮੂੰਹੋਂ ਆਪ ਮੁਹਾਰੇ ਨਿਕਲ ਜਾਂਦਾ, ਵਾਹਿਗੁਰੂ ਭਲੀ ਕਰੀਂ। ਉਹ ਕਿੰਨੀ ਕਿੰਨੀ ਦੇਰ ਅੱਖਾਂ ਮੀਟ ਕੇ ਹੱਥ ਜੋੜੀ ਮੰਜੇ ਤੇ ਪਈ ਵਾਹਿਗੁਰੂ ਵਾਹਿਗੁਰੂ ਕਰਦੀ ਰਹਿੰਦੀ। ਮੈਨੂੰ ਇੰਜ ਲੱਗਦਾ ਜਿਵੇਂ ਉਹ ਉੱਠਦੇ ਬਹਿੰਦੇ ਹਰ ਵੇਲੇ ਮੇਰੇ ਬਾਰੇ ਹੀ ਸੋਚਦੀ ਹੋਵੇ। ਬਾਕੀ ਅਗਲੇ ਅੰਕ ਵਿੱਚ।